ਜਦੋਂ ਆਪਾਂ ਵੋਟ ਪਾਉਣੀ ਹੁੰਦੀ ਹੈ, ਆਪਣੀ ਅਕਲ ਨੂੰ ਹੱਥ ਮਾਰੋ। ਸੌ ਰੁਪਏ ਦੇ ਦਾਰੂ ਦੀ ਬੋਤਲ ਪਿੱਛੇ ਜੇ ਤੁਸੀਂ ਵੋਟ ਵੇਚੋਗੇ ਤੇ ਸਾਰੀ ਉਮਰ ਤੁਹਾਡੇ ਬੱਚਿਆਂ ਦੀ ਪੜ੍ਹਾਈ ਵਿੱਚ ਰਹਿ ਜਾਊਗੀ, ਸਾਰਾ ਕੁਝ ਹੀ ਥੱਲੇ ਰਹਿ ਜਾਊਗਾ। ਇਲੈਕਸ਼ਨਾਂ ਦੇ ਦਿਨਾਂ 'ਚ ਆ ਕੇ ਭੁੱਲ ਜਾਂਦੇ ਹਾਂ ਆਪਾਂ ਤੇ ਆਪਣੀ ਨੀਤ ਡੁੱਲ ਜਾਂਦੀ ਹੈ ਇੱਕ ਸ਼ਰਾਬ ਦੀ ਬੋਤਲ ਤੇ। ਇਹ ਗਵਾਹੀ ਭਰ ਰਹੀਆਂ ਤਸਵੀਰਾਂ। ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਸ਼ਰੇਆਮ ਸ਼ਰਾਬ ਵਿਕ ਵੀ ਰਹੀ ਹੈ, ਲੋਕ ਖਰੀਦ ਵੀ ਰਹੇ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਪਾਰਟੀਆਂ ਦੇ ਵੱਲੋਂ ਆਪਣੇ ਵਰਕਰਾਂ ਨੂੰ ਜਾਂ ਲੋਕਾਂ ਨੂੰ ਸ਼ਰਾਬ ਦਿੱਤੀ ਜਾ ਰਹੀ ਹੈ। ਸ਼ਰੇਆਮ ਰੱਜ ਕੇ ਧੱਜੀਆਂ ਉੱਡ ਰਹੀਆਂ ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਦੀਆਂ। ਬਿਲਕੁਲ ਤੁਸੀਂ ਦੇਖ ਰਹੇ ਹੋ Daily Post Punjab Haryana Himachal, ਮੈਂ ਗੁਰਵਿੰਦਰ ਸਿੰਘ ਬਰਾੜ। ਪੰਜਾਬ ਦੇ ਵਿੱਚ ਸ਼ਰੇਆਮ ਧੱਜੀਆਂ ਉਡਾ ਦਿੱਤੀਆਂ ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਦੀਆਂ ਲੋਕਾਂ ਨੇ, ਪਾਰਟੀਆਂ ਨੇ। ਪਾਰਟੀਆਂ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇਹ ਲੋਕ ਦੇਖੋ, ਇਹ ਲੋਕਾਂ ਦੇ ਡੱਬ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ, ਹੱਥਾਂ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਹੈ। ਹੁਣ ਇਹ ਲੋਕ ਖੁਦ ਦੱਸਣਗੇ ਅਸੀਂ ਕਿੱਥੇ ਗਏ ਸੀ, ਕਿਹਨੇ ਸਾਨੂੰ ਇਹ ਸ਼ਰਾਬ ਦਿੱਤੀ ਹੈ। ਇਹ ਅਸੀਂ ਤੁਹਾਨੂੰ ਲੋਕਾਂ ਦੀ ਜ਼ਬਾਨੀ ਸੁਣਾਵਾਂਗੇ। ਪਰ ਇੱਥੇ ਇਸ ਟਾਈਮ ਤੁਹਾਨੂੰ ਇੱਕ ਗੱਲ ਅਸੀਂ ਇਸ ਕਰਕੇ ਇਲੈਕਸ਼ਨ ਕਮਿਸ਼ਨ ਦਾ ਨਾਮ ਲੈ ਰਹੇ ਹਾਂ ਕਿਉਂਕਿ ਤੀਹ, ਇਕੱਤੀ ਤੇ ਇੱਕ ਜੂਨ ਤਿੰਨ ਦਿਨਾਂ ਦੇ ਲਈ ਇਲੈਕਸ਼ਨ ਕਮਿਸ਼ਨ ਨੇ ਠੇਕੇ ਬੰਦ ਕਰ ਦਿੱਤੇ ਸੀ ਪੰਜਾਬ ਦੇ ਵਿੱਚ ਕਿ ਕਿਸੇ ਵੀ ਤਰੀਕੇ ਦੀ ਨਾ ਤਾਂ ਕੋਈ ਸਟਾਕ ਰੱਖ ਸਕਦਾ ਸ਼ਰਾਬ ਦਾ ਤੇ ਨਾ ਹੀ ਵੇਚ ਸਕਦਾ, ਤੇ ਨਾ ਉਹ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਸਖਤ ਜਿਹੜੀਆਂ ਹਦਾਇਤਾਂ ਦਿੱਤੀਆਂ ਸੀ ਕਿ ਇਲੈਕਸ਼ਨਾਂ ਦੇ ਦਿਨਾਂ 'ਚ ਕੋਈ ਪਾਰਟੀ ਆਪਣੇ ਵਰਕਰਾਂ ਨੂੰ ਜਾਂ ਲੋਕਾਂ ਨੂੰ ਵਰਗਲਾ ਕੇ ਦਾਰੂ ਦੇ ਕੇ ਵੋਟ ਨਾ ਪਵਾ ਸਕੇ। ਪਰ ਪੰਜਾਬ ਦੇ ਵਿੱਚ ਸਿੱਕੇ ਤੇ ਟੰਗ ਦਿੱਤੇ ਗਏ ਆ ਇਲੈਕਸ਼ਨ ਕਮਿਸ਼ਨ ਦੇ ਆ ਜਿਹੜੇ ਹੁਕਮ ਸੀ। ਤੁਸੀਂ ਖੁਦ ਦੇਖੋ ਇਹ ਤਸਵੀਰਾਂ, ਵੀਡੀਓ ਗਵਾਹੀ ਭਰਦੀਆਂ ਇਸ ਚੀਜ਼ ਦੀਆਂ। ਡੱਬ ਦੇ ਵਿੱਚ ਲੋਕਾਂ ਨੇ ਸ਼ਰਾਬ ਦੀਆਂ ਬੋਤਲਾਂ ਟੰਗੀਆਂ ਹੋਈਆਂ, ਹੱਥਾਂ 'ਚ ਸ਼ਰਾਬ ਦੀਆਂ ਬੋਤਲਾਂ। ਕਈ ਇੱਕ ਇਸ ਇੱਕ ਵਿਚਾਰੇ ਨੇ ਤਾਂ ਜਦੋਂ ਪਤਾ ਲੱਗਿਆ ਵੀ ਪੱਤਰਕਾਰ ਅੱਗੇ ਕੈਮਰਾ ਲਈ ਖੜਾ ਹੈ, ਉਹਨੇ ਸ਼ਰਾਬ ਦੀ ਬੋਤਲ ਆਪਣੀ ਜੇਬ 'ਚ ਹੀ ਡੋਲਤੀ ਤੇ ਮਾੜੀ ਜੀ ਬਾਹਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਡੁੱਲਦੀ ਨਜ਼ਰ ਆ ਰਹੀ ਹੈ, ਉਦੋਂ ਬਾਅਦ ਬੋਤਲ ਖਾਲੀ ਹੋ ਗਈ ਹੈ। ਹੁਣ ਤੁਹਾਨੂੰ ਖੁਦ ਅਸੀਂ ਇਹਨਾਂ ਦੀ ਜ਼ੁਬਾਨੀ ਦੱਸਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੈ, ਸ਼ਰਾਬ ਇਹਨਾਂ ਨੂੰ ਕਿੱਥੋਂ ਮਿਲੀ ਹੈ, ਕਿਉਂਕਿ ਠੇਕੇ ਤਾਂ ਸਾਰੇ ਪੰਜਾਬ ਦੇ ਵਿੱਚ ਬੰਦ ਹੈ, ਫਿਰ ਇਹਨਾਂ ਨੂੰ ਸ਼ਰਾਬ ਇਸ ਟਾਈਮ ਕਿੱਥੋਂ ਮਿਲ ਗਈ ਹੈ ਬੋਤਲਾਂ। ਇਹ ਖੁਦ ਹੀ ਦੱਸਣਗੇ ਕਿ ਅਸੀਂ ਕਿੱਥੇ ਗਏ ਸੀ, ਕਿਹੜੇ ਬੰਦੇ ਨੇ ਸਾਨੂੰ ਸ਼ਰਾਬ ਦਿੱਤੀ ਹੈ। ਇਹ ਤਸਵੀਰਾਂ ਪੰਜਾਬ ਦੇ ਖੰਨਾ ਤੋਂ ਸਾਹਮਣੇ ਆਈਆਂ, ਜਿੱਥੇ ਸ਼ਰੇਆਮ ਸ਼ਰਾਬ ਵਿਕ ਰਹੀ ਹੈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ। ਉਹ ਛੱਡੋ, ਠੇਕੇ ਦੀ ਗੱਲ ਅੱਡ ਰਹਿ ਗਈ, ਪਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ, ਲੀਡਰਾਂ ਦੀਆਂ ਪਾਰਟੀਆਂ ਹੁੰਦੀਆਂ, ਉਹਨਾਂ ਨੇ ਵੀ ਕਿਤੇ ਨਾ ਕਿਤੇ ਨਹੀਂ ਧਿਆਨ ਦਿੱਤਾ ਕਿ ਇਲੈਕਸ਼ਨ ਕਮਿਸ਼ਨ ਨੇ ਇਸ ਵਾਰ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਕਿ ਇਲੈਕਸ਼ਨਾਂ ਦੇ ਦਿਨਾਂ 'ਚ ਸ਼ਰਾਬ ਨਾ ਕੋਈ ਵੇਚੇ, ਨਾ ਸਟਾਕ ਰੱਖੇ ਤੇ ਪੋਲੀਟੀਕਲ ਪਾਰਟੀਆਂ ਤਾਂ ਬਿਲਕੁਲ ਵੀ ਇਸ ਚੀਜ਼ ਤੋਂ ਗੁਰੇਜ਼ ਕਰਨ। ਪਰ ਹਰ ਵਾਰ ਦੀ ਤਰ੍ਹਾਂ ਬਹੁਤ ਸਾਰੇ ਆਪਾਂ ਨਾਅਰੇ ਦਿੰਨੇ ਆ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣੇ ਆ ਕਿ ਜਦੋਂ ਆਪਾਂ ਵੋਟ ਪਾਉਣੀ ਹੁੰਦੀ ਹੈ ਆਪਣੀ ਅਕਲ ਨੂੰ ਹੱਥ ਮਾਰੋ। ਸੌ ਰੁਪਏ ਦੇ ਦਾਰੂ ਦੀ ਬੋਤਲ ਪਿੱਛੇ ਜੇ ਤੁਸੀਂ ਵੋਟ ਵੇਚੋਗੇ ਤੇ ਸਾਰੀ ਉਮਰ ਤੁਹਾਡੇ ਬੱਚਿਆਂ ਦੀ ਪੜ੍ਹਾਈ ਵਿੱਚ ਰਹਿ ਜਾਊਗੀ, ਸਾਰਾ ਕੁਝ ਹੀ ਥੱਲੇ ਰਹਿ ਜਾਊਗਾ। ਪਰ ਨਹੀਂ, ਆਪਾਂ ਨੂੰ ਫੇਰ ਇਹ ਗੱਲ ਇਲੈਕਸ਼ਨਾਂ ਦੇ ਦਿਨਾਂ 'ਚ ਆ ਕੇ ਭੁੱਲ ਜਾਂਦੇ ਹਾਂ ਆਪਾਂ ਤੇ ਆਪਣੀ ਨੀਤ ਡੁੱਲ ਜਾਂਦੀ ਹੈ ਇੱਕ ਸ਼ਰਾਬ ਦੀ ਬੋਤਲ ਤੇ। ਇਹ ਗਵਾਹੀ ਭਰ ਰਹੀਆਂ ਤਸਵੀਰਾਂ। ਹੁਣ ਤੁਹਾਨੂੰ ਸੁਣਾ ਦਿੰਨੇ ਆ ਇਹਨਾਂ ਲੋਕਾਂ ਦੀ ਜ਼ਬਾਨੀ ਕਿ ਇਹ ਕਿੱਥੇ ਗਏ ਸੀ, ਕਿਹਨੇ ਇਹਨਾਂ ਨੂੰ ਸ਼ਰਾਬ ਦਿੱਤੀ ਹੈ।
ਹਾਂਜੀ।
ਕਿੱਥੋਂ ਲੈ ਕੇ ਆਏ ਦਾਰੂ ਦੀ ਬੋਤਲ?
ਐਮਸੀ ਤੋਂ।
ਐਮਸੀ ਕੀ ਨਾਮ ਆ?
ਪੰਮੇ ਤੋਂ।
ਕੀ ਵੋਟਾਂ 'ਚ ਲੈ ਕੇ ਆਏ? ਵੋਟਾਂ 'ਚ ਗਏ ਸੀ ਕਿਤੇ?
ਨਾ, ਅਸੀਂ ਤਾਂ ਇੱਥੋਂ ਆਏ ਹਾਂ ਕੰਮ ਤੋਂ।
ਕਿੱਥੋਂ ਰਹਿੰਦੇ, ਕਿੱਥੇ ਤੁਸੀਂ?
ਪੈਲਸ 'ਚ ਗਏ ਸੀ ਜੀ।
ਆ ਚੱਕਿਓ ਮਾੜੀ ਜੀ ਸ਼ਰਟ, ਚੱਕਿਓ ਇੱਕ ਮਿੰਟ ਆਪਣੀ।
ਹਲੋ।
ਕੱਢਿਓ ਬਾਹਰ, ਕੱਢਿਓ ਬੋਤਲ।
ਹਲੋ।
ਕਿਹੜੀ ਆ ਦਿਖਾਇਓ, ਇਧਰੋਂ ਮਾਰਕਾ ਦਿਖਾਇਓ। ਕਿਹਨੇ ਦਿੱਤੀ ਆ?
ਐਮਸੀ ਨੇ ਦਿੱਤੀ।
ਕੀ ਨਾਮ ਆ ਉਹਨਾਂ ਦਾ?
ਪਰਮਜੀਤ ਪੰਮਾ।
ਕਿਹੜੀ ਪਾਰਟੀ ਦਾ?
ਇੱਥੋਂ ਆਏ ਹਾਂ ਗੁਰਦੁਆਰੇ ਕੋਲੋਂ ਯਾਰ।
ਹਾਂਜੀ, ਉੱਥੇ ਕੌਣ ਆਇਆ ਸੀ ਹੁਣੇ?
ਇਹ ਨਹੀਂ ਪਤਾ ਜੀ।
ਕਿਹੜੀ ਪਾਰਟੀ ਦੇ ਬੰਦੇ?
ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ?
ਲੀਡਰ ਹੀ ਆਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ ਜੀ ਕੋਈ।
ਲੀਡਰ। ਜਿਹੜਾ ਐਮਸੀ ਆ ਤੁਹਾਡਾ, ਉਹ ਕਿਹੜੀ ਪਾਰਟੀ ਦਾ?
ਇੱਧਰ ਆਓ ਖੜਾ।
ਆ ਜਿਹੜਾ ਹੱਥ ਉੱਤੇ ਪਾਇਆ ਹੋਇਆ, ਇਹ ਇਹਨਾਂ ਦੀ ਪਾਰਟੀ ਸੀ? ਆ ਜਿਹੜਾ ਤੁਹਾਡੇ ਉੱਤੇ ਕਾਗਜ਼ ਜਿਹਾ ਪਾਇਆ ਹੋਇਆ ਇੱਧਰਲੀ ਜੇਬ 'ਚ?
ਹਾਂ।
ਖੋਲਿਓ ਇਹਨੂੰ, ਖੋਲਿਓ।
ਹਲੋ, ਮੈਂ ਕਿਹੜਾ ਲਕੋ ਰੱਖਦਾ ਜੀ।
ਨਾ ਨਾ, ਠੀਕ ਆ, ਵਧੀਆ।
ਅੱਜ ਤਾਂ ਦਿਹਾੜੀ ਲਾ ਕੇ ਆਏ ਆ, ਉਹ ਕਹਿੰਦੇ ਵੀ ਇੱਥੇ ਆ ਜੀ।
ਪੂਰਾ ਸਿੱਧਾ ਕਰਿਓ। ਇਹ ਇਹ ਆਇਆ ਸੀ ਬੰਦਾ ਅੱਜ ਇੱਥੇ?
ਹਾਂ ਜੀ, ਹਾਂ।
ਖੋਲਿਓ, ਖੋਲਿਓ।
ਲੈ।
ਤੇ ਬੋਤਲ ਇਹਨਾਂ ਨੇ ਹੀ ਦਿੱਤੀ ਆ ਫਿਰ?
ਹਾਂ ਜੀ।